ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ। ਜਦੋਂ ਦੇ ਉਹ ਜਥੇਦਾਰ ਬਣੇ ਨੇ, ਉਹਨਾਂ ਦੇ ਨਾਲ ਵਿਵਾਦ ਲਗਾਤਾਰ ਚੱਲਦੇ ਰਹਿੰਦੇ ਨੇ ਤੇ ਅੱਜ ਉਹਨਾਂ ਵੱਲੋਂ 5 ਵਜੇ ਸੰਦੇਸ਼ ਦਿੱਤਾ ਜਾਵੇਗਾ ਤੇ ਪਰ ਚਰਚਾ ਇਹ ਛਿੜੀ ਹੋਈ ਹੈ ਢਿੱਲੋਂ ਸਾਹਿਬ ਵੀ ਉਹ ਸੰਦੇਸ਼ ਨਹੀਂ ਦੇਣਗੇ, ਉਹਨਾਂ ਨੂੰ ਸੰਦੇਸ਼ ਨਹੀਂ ਦਿੱਤਾ ਜਾਣ ਦੇਵੇਗਾ ਜੀ।
ਦੇਖੋ, ਪ੍ਰਸਥਿਤੀਆਂ ਕੁਝ ਵੀ ਹੋ ਸਕਦੀਆਂ ਨੇ, ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਨਿਯੁਕਤੀ ਹੋਈ, ਉਹ ਨਿਯੁਕਤੀ ਉਸ ਵੇਲੇ ਕੀਤੀ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਕਿਵਾੜ ਵੀ ਨਹੀਂ ਸੀ ਖੁੱਲੇ। ਐਡੀ ਕਿਹੜੀ ਕਾਹਲੀ ਪੈ ਗਈ? ਔਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਦਸਤਾਰ ਵੀ ਨਹੀਂ ਸੀ ਦਿੱਤੀ। ਫਿਰ ਇੱਕ ਸਮਾਗਮ ਆਇਆ, ਸ਼ਾਇਦ ਉਹ ਘੱਲੂਘਾਰਾ ਦਿਵਸ ਹੀ ਸੀ। ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਲੱਗੇ ਤਾਂ ਕੁਝ ਜਥੇਬੰਦੀਆਂ ਨੇ ਉਹਨਾਂ ਨੂੰ ਰੋਕਤਾ ਕਿ ਤੁਸੀਂ ਸੰਦੇਸ਼ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਸਰਬ ਪ੍ਰਵਾਨਿਤ ਜਥੇਦਾਰ ਨਹੀਂ, ਤੁਸੀਂ ਤਾਂ ਇੱਕ ਧਿਰ ਵੱਲੋਂ ਥਾਪੇ ਹੋਏ ਜਥੇਦਾਰ ਹੋ ਤੇ ਅੱਜ ਤੱਕ ਕਾਰਜਕਾਰੀ ਹੋ। ਭਾਵੇਂ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਕੁਝ ਜਥੇਬੰਦੀਆਂ ਨੂੰ, ਸਿੱਖ ਸੰਸਥਾਵਾਂ ਨੂੰ, ਉਹਨਾਂ ਧਿਰਾਂ ਨੂੰ ਜਿਨ੍ਹਾਂ ਨੇ ਬਹੁਤ ਡਟ ਕੇ ਵਿਰੋਧ ਕੀਤੇ ਨੇ, ਉਹਨਾਂ ਨੂੰ ਸ਼ਾਂਤ ਕਰਨ ਦਾ ਯਤਨ ਵੀ ਕੀਤਾ, ਉਹਨਾਂ ਦੇ ਨਾਲ ਮੇਲ ਮਿਲਾਪ ਵੀ ਕੀਤਾ, ਪਰ ਇਹ ਕੋਈ ਪਤਾ ਨਹੀਂ ਕਿਉਂਕਿ ਗੜਗੱਜ ਸਾਹਿਬ ਨੇ ਅੱਜ ਦੀਵਾਲੀ ਦਾ ਸੰਦੇਸ਼, ਬੰਦੀ ਛੋੜ ਦਿਵਸ ਦਾ, ਦੀਵਾਲੀ ਨਹੀਂ, ਬੰਦੀ ਛੋੜ ਦਿਵਸ ਦਾ ਸੰਦੇਸ਼ ਦੇਣਾ ਹੈ ਕੌਮ ਦੇ ਨਾਤੇ, ਤੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਕੁਝ ਨਹੀਂ ਕਹਿ ਸਕਦੇ। ਅਸੀਂ ਇੱਕੋ ਹੀ ਗੱਲ ਕਹਾਂਗੇ ਕਿ ਜਿਹੜਾ ਇਹ ਓਕੇਜਨ ਹੁੰਦੇ ਨੇ, ਮੌਕੇ ਹੁੰਦੇ ਨੇ, ਇਹੋ ਜਿਹੇ ਮੌਕਿਆਂ ਦੇ ਉੱਤੇ ਮੇਰਾ ਖਿਆਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ ਜਾਣੀ ਚਾਹੀਦੀ।
ਜਿਹਦੇ ਨਾਲ ਨੁਕਸਾਨ ਹੁੰਦਾ ਹੋਵੇ, ਦੁਫੇੜ ਹੁੰਦੀ ਹੋਵੇ, ਪਰ ਫਿਰ ਵੀ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਇੱਕ ਮੰਚ ਤੇ ਇਸ ਕਰਕੇ ਨਹੀਂ ਆਈਆਂ ਕਿ ਇੱਕ ਸਿਆਸੀ ਧਿਰ ਸਾਰਿਆਂ ਨੂੰ ਆਪਣੇ ਵਾਂਗ ਨਚਾਉਣ ਦਾ ਯਤਨ ਕਰਦੀ ਹੈ, ਜਿਹਦੇ ਕਰਕੇ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਤੇ ਭਰੋਸਾ ਨਹੀਂ ਕਰਦੀਆਂ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, 350 ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਿਹੜਾ ਸਮਾਗਮ ਹੈ, ਨਗਰ ਕੀਰਤਨ, ਉਹ ਜੈਪੁਰ ਤੋਂ ਰਵਾਨਾ ਹੋਇਆ ਜੀ।
ਦੇਖੋ, 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਕਿਹਾ ਜਾਂਦਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, 25 ਨਵੰਬਰ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਦਾ ਦਿਵਸ ਹੈ। ਹਰ ਸਾਲ ਦਿੱਲੀ ਦੇ ਵਿੱਚ ਵੱਡੇ ਸਮਾਗਮ ਹੁੰਦੇ ਆ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਹੁਤ ਸਾਰੇ ਸਮਾਗਮ ਆਪ ਕਰਵਾਉਂਦੀ ਹੈ ਔਰ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਵਸ ਹੈ, ਇਹ ਵੀ ਮਨਾਇਆ ਜਾਂਦਾ ਹੈ ਔਰ ਲਾਲ ਕਿਲੇ ਦੇ ਉੱਤੇ ਇਹ ਸਮਾਗਮ ਕਰਦੇ ਆ। ਇੱਕ ਵਾਰ ਨਹੀਂ, ਕਈ ਵਾਰ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਨਾਥ ਸਿੰਘ, ਜੇਪੀ ਨੱਡਾ ਤੇ ਇਹਨਾਂ ਦੇ ਤਮਾਮ ਹੋਰ ਮੰਤਰੀ ਤੇ ਆਗੂ, ਖਾਸ ਕਰ ਇਸ ਮੰਤਰੀ ਮੰਡਲ ਦੇ ਵਿੱਚ ਸਿੱਖ ਮੰਤਰੀ ਵੀ ਨੇ ਹਰਦੀਪ ਸਿੰਘ ਪੁਰੀ ਸਾਹਿਬ, ਇਹ ਸਾਰੇ ਲੋਕ ਉੱਥੇ ਜਾ ਕੇ ਸ਼ਰਧਾ ਨਾਲ ਜਾਂਦੇ ਆ। ਤਾਂ ਇੱਕ ਨਗਰ ਕੀਰਤਨ ਜਿਹੜਾ ਇੱਧਰ ਅਸਾਮ ਵਾਲੇ ਪਾਸੇ ਤੋਂ ਸ਼ੁਰੂ ਹੋਇਆ, ਉਹ ਅੱਗੇ ਨੂੰ ਵੱਧਦਾ ਆ ਰਿਹਾ ਹੈ। ਇਹ ਨਗਰ ਕੀਰਤਨ ਆਖਰ ਦੇ ਵਿੱਚ ਇਹਨਾਂ ਨੇ ਕਹਿੰਦੇ ਅਨੰਦਪੁਰ ਸਾਹਿਬ ਪਹੁੰਚਣਾ ਔਰ ਪੜਾਅ ਉਹਨਾਂ ਨੇ ਬਣਾਏ ਹੋਏ ਨੇ, ਪੜਾਅ ਬਾਜ ਪੜਾਅ ਇਹ ਨਗਰ ਕੀਰਤਨ ਅੱਗੇ ਵੱਲ ਆ ਰਿਹਾ ਹੈ। ਕੱਲ੍ਹ ਇਹ ਨਗਰ ਕੀਰਤਨ ਸ਼ਾਮੀ ਰਾਜਸਥਾਨ ਦੇ ਸ਼ਹਿਰ ਜੈਪੁਰ ਦੇ ਵਿੱਚ ਪਹੁੰਚ ਗਿਆ ਸੀ। ਅੱਜ ਸਵੇਰੇ ਇਹ ਆਪਣੇ ਅਗਲੇ ਪੜਾਅ ਵਾਸਤੇ ਸ਼ੁਰੂ ਹੋ ਗਿਆ ਤੇ ਜਿੰਨੀਆਂ ਕੁ ਖਬਰਾਂ ਸਾਡੇ ਕੋਲੇ ਪੁੱਜ ਰਹੀਆਂ ਨੇ, ਉਹਨਾਂ ਖਬਰਾਂ ਦੇ ਮੁਤਾਬਕ ਕਿ ਨਗਰ ਕੀਰਤਨ ਨੂੰ ਬਹੁਤ ਵੱਡਾ ਹੁਲਾਰਾ ਮਿਲ ਰਿਹਾ ਹੈ। ਸਾਰੀਆਂ ਹੀ ਸੰਗਤਾਂ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਹੋਣ, ਨਗਰ ਕੀਰਤਨ ਦੇ ਸਨਮਾਨ ਵਜੋਂ, ਸਤਿਕਾਰ ਵਜੋਂ ਵੱਡੀ ਗਿਣਤੀ ਵਿੱਚ ਉਮੜ ਰਹੀਆਂ ਨੇ। ਤੇ ਨਗਰ ਕੀਰਤਨ ਅੱਜ ਜੈਪੁਰ ਤੋਂ ਅਗਲੇ ਪੜਾਅ ਵਾਸਤੇ ਰਵਾਨਾ ਹੋ ਗਿਆ ਤੇ ਨਵੰਬਰ ਦੇ ਸ਼ਾਇਦ ਦੂਜੇ ਹਫ਼ਤੇ ਤੱਕ ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਪਹੁੰਚੇਗਾ। ਜਿੱਥੇ ਵੀ ਇਹਨਾਂ ਨੇ ਪੜਾਅ ਬਣਾਇਆ ਹੋਇਆ, ਜੋ ਵੀ ਇਹਨਾਂ ਦਾ ਸਿਸਟਮ ਹੋਇਆ, ਉਹਨਾਂ ਨੇ ਦਿੱਲੀ ਤੱਕ ਰੱਖਣਾ ਜਾਂ ਅੱਗੇ ਤੱਕ ਲੈ ਕੇ ਆਉਣਾ, ਉਹਨਾਂ ਤੇ ਨਿਰਭਰ ਕਰਦਾ। ਪਰ ਨਗਰ ਕੀਰਤਨ ਨੂੰ ਚਾਰੇ ਪਾਸਿਓਂ ਬਹੁਤ ਵੱਡਾ ਹੁਲਾਰਾ ਮਿਲਦਾ ਪਿਆ ਹੈ।
ਜੀ। ਤੇ ਦੂਜੇ ਪਾਸੇ ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਲਗਾਤਾਰ ਉਹ ਜ਼ੋਰ ਦਿੰਦੇ ਨੇ ਵੀ ਆਪਣੇ ਦੇਸ਼ ਦੀਆਂ ਚੀਜ਼ਾਂ ਨੂੰ ਖਰੀਦਿਆ ਜਾਵੇ ਤੇ ਉਹਨਾਂ ਕਿਹਾ ਕਿ ਹੁਣ ਆਪਣੇ ਦੇਸ਼ ਦੇ ਜਿਹੜੇ ਯੰਤਰ ਨੇ ਆਪਾਂ ਨੂੰ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਜੀ।
ਪ੍ਰਧਾਨ ਮੰਤਰੀ ਬਹੁਤ ਲੰਬੇ ਸਮੇਂ ਤੋਂ ਸਵਦੇਸ਼ੀ ਵਸਤਾਂ ਦੇ ਉੱਤੇ ਸਭ ਤੋਂ ਵੱਧ ਤਰਜੀਹ ਦਿੰਦੇ ਨੇ। ਆਪਾਂ ਅਕਤੂਬਰ ਦੇ ਮਹੀਨੇ ਦੇ ਵਿੱਚੋਂ ਲੰਘ ਰਹੇ ਹਾਂ ਬਲਵਿੰਦਰ ਸਿੰਘ। 2 ਅਕਤੂਬਰ ਨੂੰ ਮਹਾਤਮਾ ਗਾਂਧੀ ਰਾਸ਼ਟਰਪਿਤਾ ਦਾ ਜਨਮ ਦਿਨ ਹੁੰਦਾ ਹੈ ਤੇ 2 ਅਕਤੂਬਰ ਤੋਂ ਆਪਾਂ ਗਾਂਧੀ ਜਯੰਤੀ ਤੋਂ ਜਿਹੜਾ ਖੱਦਰ ਹੈ, ਅੱਜ ਕੱਲ੍ਹ ਤਾਂ ਇਹ ਖੱਦਰ ਬਹੁਤ ਹੀ ਉੱਚ ਦਰਜੇ ਦਾ ਮਾਰਕੀਟ ਦੇ ਵਿੱਚ ਆ ਗਿਆ ਹੈ। ਤੁਸੀਂ ਕਦੇ ਇਹਨਾਂ ਦੇ ਐਮਪੋਰੀਅਮ ਵਗੈਰਾ ਤੇ ਜਾ ਕੇ ਦੇਖਿਓ ਕਿ ਕਿੰਨਾ ਸੁੰਦਰ ਸੁੰਦਰ ਖੱਦਰ ਉੱਥੇ ਪਿਆ ਹੋਇਆ ਹੈ। ਤੁਸੀਂ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਸਾਨੂੰ ਆਪਣੇ ਦੇਸ਼ਾਂ ਦੀਆਂ ਵਸਤਾਂ ਦੇ ਉੱਤੇ ਫਖਰ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ, ਸਾਨੂੰ ਆਪਣੇ ਸਵਦੇਸ਼ੀ ਵਸਤਾਂ ਨੂੰ ਜ਼ਿਆਦਾ ਅਪਣਾਉਣਾ ਚਾਹੀਦਾ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਸਰਕਾਰ ਨੇ ਇਸ ਕਦਮ ਨੂੰ ਉਤਸ਼ਾਹਤ ਕਰਨ ਵਾਸਤੇ GST ਦਰਾਂ ਦੇ ਵਿੱਚ ਕਟੌਤੀ ਵੀ ਤਾਂ ਕੀਤੀ ਹੈ, ਤਾਂ ਜਿਹੜਾ ਇਹ ਕਟੌਤੀ ਦੇ ਨਾਲ ਕੀਮਤਾਂ ਦੇ ਵਿੱਚ ਥੱਲੇ ਆਈਆਂ ਨੇ, ਆਮ ਲੋਕਾਂ ਦੀ ਪਹੁੰਚ ਦੇ ਵਿੱਚ ਇਹ ਕੀਮਤਾਂ ਆ ਗਈਆਂ ਨੇ।
ਸੋ ਮੈਂ ਇਸ ਗੱਲ ਦੇ ਵਿੱਚ ਬਹੁਤਾ ਨਾ ਅੱਗੇ ਜਾਵਾਂ, ਪਰ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਸਾਨੂੰ ਆਪਣੇ ਮੁਲਕ ਦੀਆਂ ਵਸਤਾਂ ਤੇ ਜ਼ਿਆਦਾ ਨਿਰਭਰ ਕਰਨਾ ਚਾਹੀਦਾ। ਯਾਦ ਕਰੋ, ਜਦੋਂ ਅਸੀਂ ਆਜ਼ਾਦ ਹੋਏ ਸਾਂ ਤਾਂ ਸਾਡੀਆਂ ਮੰਡੀਆਂ ਦੇ ਵਿੱਚ ਰੂਸ ਦੇ ਬਣੇ ਹੋਏ ਟਰੈਕਟਰ, ਇਹ ਮੈਂ ਗੱਲ ਕਰ ਰਿਹਾ 1960-60 ਦੀ, DT 14 ਇੱਕ ਅਜਿਹਾ ਟਰੈਕਟਰ ਸੀ, ਜਦੋਂ ਉਹਦਾ ਗੇਅਰ ਬਦਲਣਾ ਪੈਂਦਾ ਤਾਂ ਦੋਨੇ ਹੱਥ ਖਾਲੀ ਨਹੀਂ ਸੀ ਹੁੰਦੇ, ਸਟੀਅਰਿੰਗ ਨੂੰ ਛੱਡਣਾ ਪੈਂਦਾ, ਗੇਅਰ ਪਾ ਕੇ ਫਿਰ ਕਲੱਚ ਵੀ ਹੱਥ ਨਾਲ ਲੱਗਦਾ। ਫਿਰ DT 28 ਆਇਆ, ਉਹਦੀ ਸਟਾਰਟਿੰਗ ਦੇ ਵਿੱਚ ਪੈਟਰੋਲ ਦੀ ਵਰਤੋਂ ਹੁੰਦੀ। ਰੋਪੜ ਦੇ ਇਲਾਕੇ ਦੇ ਵਿੱਚ ਜਾਂ ਮੋਰਿੰਡੇ ਦੇ ਇਲਾਕੇ ਦੇ ਵਿੱਚ DT 28 tractor ਅੱਜ ਵੀ ਮਿਲਦੇ ਆ। ਤੇ ਜਦੋਂ ਅਸੀਂ ਸਰਹੰਦ ਤੋਂ ਚੰਡੀਗੜ੍ਹ ਵੱਲ ਜਾਂਦੇ ਹਾਂ, ਮੋਹਾਲੀ ਵੱਲ ਜਾਂਦੇ ਹਾਂ, ਕਈ ਢਾਬਿਆਂ ਦੇ ਉੱਤੇ ਇਹ DT 28 ਜਾਂ ਵਾਈ ਲੌਰਸ ਇਹ ਟਰੈਕਟਰ ਵੀ ਖੜੇ ਮਿਲਣਗੇ। ਤੇ ਪਿੱਛੇ ਜੇ ਸਾਡੇ ਕੁਝ ਕਲਾਕਾਰਾਂ ਨੇ ਇਕੱਠੇ ਹੋ ਕੇ ਬਾਈ ਲਾਰਸ ਇੱਕ ਫਿਲਮ ਵੀ ਬਣਾਈ ਸੀ। ਸੋ ਉਹ ਟਰੈਕਟਰ ਸਾਡੇ ਇੱਥੇ ਆਉਂਦੇ ਹੁੰਦੇ ਸੀ। ਹੌਲੀ ਹੌਲੀ ਅਸੀਂ ਬਹੁਤ ਜ਼ਿਆਦਾ ਤਰੱਕੀ ਕੀਤੀ ਤੇ ਸਾਡੇ ਆਪਣੇ ਟਰੈਕਟਰ ਵੀ ਹੁਣ ਵਿਸ਼ਵ ਪੱਧਰ ਤੇ ਜਾਣੇ ਜਾਣ ਲੱਗ ਪਏ ਨੇ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਢਿੱਲੋਂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਪੁਲਿਸ ਵੱਲੋਂ ਇੱਕ ਭਗੌੜੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਅਸਲਾ ਤੇ ਹੈਰੋਇਨ ਬਰਾਮਦ ਕੀਤੀ ਗਈ ਹੈ ਜੀ।
ਹਾਂ, ਜਿਹੜਾ ਅੰਮ੍ਰਿਤਸਰ ਦਾ ਕਮਿਸ਼ਨਰੇਟ ਦਾ ਇਲਾਕਾ ਹੈ, ਉਹਨਾਂ ਦੇ ADCP ਨੇ, ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ, ਇਹਨਾਂ ਦੇ ਨਾਲ ਕੁਝ ਹੋਰ ਅਧਿਕਾਰੀ ਵੀ ਬੈਠੇ ਹੋਏ ਸਨ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਨੇ ਇੱਕ ਭਗੌੜੇ ਨੂੰ ਕਾਬੂ ਕੀਤਾ ਜਿਹੜਾ ਕਿ ਸੁਲਤਾਨ ਪਿੰਡ ਦਾ ਰਹਿਣ ਵਾਲਾ ਹੈ। ਇਹਦਾ ਨਾਂ ਹੈਗਾ ਜਿਹੜਾ ਹੈਗਾ ਰਾਜਨ ਨਾ ਸਾਜਨ, ਸਾਜਨ ਪੁੱਤਰ ਮਨਜੀਤ ਸਿੰਘ। ਇਹਦੇ ਕੋਲੋਂ ਬਰਾਮਦ ਕੀ ਕੀਤਾ? ਇੱਕ 32 ਬੋਰ ਪਿਸਤੌਲ, ਇੱਕ 9 mm ਦਾ ਪਿਸਤੌਲ ਤੇ 10 ਗ੍ਰਾਮ ਦੇ ਲਗਭਗ ਹੈਰੋਇਨ ਵੀ ਬਰਾਮਦ ਹੋਈ ਹੈ।
ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਦੇ ਬਾਰੇ ਪੁਲਿਸ ਨੂੰ ਸੂਚਨਾ ਮਿਲੀ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ। ਕਾਬੂ ਕਰਕੇ ਆ ਦੋ ਪਿਸਤੌਲ ਵਗੈਰਾ ਤੇ ਹੈਰੋਇਨ ਬਰਾਮਦ ਕੀਤੀ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਕਿ ਇਹ ਪਿਸਤੌਲ ਕਿਵੇਂ ਆਏ, ਕੌਣ ਦੇ ਕੇ ਗਿਆ, ਇਸੇ ਤਰ੍ਹਾਂ ਹੈਰੋਇਨ ਕਿੱਥੋਂ ਆਈ ਹੈ, ਕਿਹੜੇ ਵੱਡੀ ਮੱਛੀ ਤੋਂ ਤੂੰ ਖਰੀਦੀ ਹੈ, ਉਹਦੇ ਬਾਰੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਅਗਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਵੀ ਪੁਲਿਸ ਇਹਦੀ ਜਾਂਚ ਦੇ ਆਧਾਰ ਦੇ ਉੱਤੇ ਕਰ ਸਕਦੀ ਹੈ।
ਜੀ ਤੁਸੀਂ ਦੀਵਾਲੀ ਨੂੰ ਲੈ ਕੇ ਜਿੱਥੇ ਤਰਨ ਤਾਰਨ ਚੋਣਾਂ ਥੋੜ੍ਹੀਆਂ ਠੰਡੀਆਂ ਹੋ ਗਈਆਂ ਸੀ, ਹੁਣ ਦੀਵਾਲੀ ਤੋਂ ਬਾਅਦ ਮੁੜ ਸਿਆਸੀ ਲੀਡਰ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਨਗੇ ਤੇ ਖੁੱਲ੍ਹ ਕੇ ਸਾਹਮਣੇ ਆਉਣਗੇ ਜੀ।
ਦੇਖੋ, ਇੱਕ ਪਾਸੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਨੇ, ਇਹ ਚੋਣਾਂ ਹੋ ਰਹੀਆਂ ਨੇ 6 ਨਵੰਬਰ ਪਹਿਲੇ ਪੜਾਅ ਦੀਆਂ, 11 ਨਵੰਬਰ ਨੂੰ ਦੂਜੇ ਪੜਾਅ ਦੀਆਂ। ਇੱਥੇ ਐਨਡੀਏ ਤੇ ਇੰਡੀਆ ਇਹ ਟੀਮਾਂ ਲੜ ਰਹੀਆਂ ਨੇ। ਦੇਸ਼ ਦੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਜਿਮਨੀ ਚੋਣਾਂ ਜਾਂ ਉਪ ਚੋਣਾਂ ਹੋਣੀਆਂ ਨੇ, ਬਲਵਿੰਦਰ ਸਿੰਘ, ਉਸ ਜਗ੍ਹਾ ਦੇ ਉੱਤੇ ਚੋਣ ਜਿਹੜੀ ਹੈ ਉਹ ਆਪਣੇ ਤਰਨ ਤਾਰਨ ਦੇ ਵਿੱਚ 11 ਨਵੰਬਰ ਨੂੰ ਕਰਾਈ ਜਾ ਰਹੀ ਹੈ, ਕਿਉਂਕਿ ਦੀਵਾਲੀ, ਉਹਦੇ ਨਾਲ ਹੀ ਬੰਦੀ ਛੋੜ ਦਿਵਸ, ਇਹ ਅੱਜ ਹੈ ਬੰਦੀ ਛੋੜ ਦਿਵਸ, ਕੱਲ੍ਹ ਨੂੰ ਵਿਸ਼ਵਕਰਮਾ ਜੀ ਦਾ ਵੀ ਦਿਵਸ ਹੈਗਾ। ਇਸ ਤੋਂ ਬਾਅਦ ਫਿਰ ਮੈਦਾਨ ਖਾਲੀ ਹੈ। ਸਿਆਸੀ ਪਾਰਟੀਆਂ ਦੇ ਆਗੂ ਦੀਵਾਲੀ ਵਗੈਰਾ ਮਨਾ ਕੇ ਹੁਣ ਥੋੜ੍ਹੇ ਜਿਹੇ ਵਿਹਲੇ ਨਜ਼ਰ ਆਉਣ ਲੱਗ ਪਏ ਨੇ ਤੇ ਉਹ ਅਗਲੇ ਦਿਨਾਂ ਦੇ ਵਿੱਚ ਆਪਣੇ ਡੇਰੇ ਉੱਥੇ ਲਾਉਣਗੇ, ਕਿਉਂਕਿ ਦੀਵਾਲੀ ਜਾਂ ਬੰਦੀ ਛੋੜ ਦਿਵਸ ਇਹੋ ਜਿਹਾ ਤਿਉਹਾਰ ਹੈ ਜਿਹਨੂੰ ਹਰ ਵਿਅਕਤੀ ਆਪਣੇ ਘਰ ਦੇ ਵਿੱਚ ਰਹਿ ਕੇ ਮਨਾਉਂਦਾ ਹੈ। ਇਹਦੇ ਨਾਲ ਚੋਣ ਪ੍ਰਚਾਰ ਨੂੰ ਵੀ ਇੱਕ ਕਿਸਮ ਦੀ ਖੜੋਤ ਜਿਹੀ ਆ ਗਈ ਸੀ, ਕਿਉਂਕਿ ਹਰ ਵਿਅਕਤੀ ਚਾਹੁੰਦਾ ਹੈ ਕਿ ਜਿਹੜਾ ਇਹ ਸਮਾਗਮ ਹੈ ਮੈਂ ਆਪਣੇ ਘਰ ਦੇ ਵਿੱਚ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਬੈਠ ਕੇ ਮਨਾਵਾਂ।
ਪਰ ਜਦੋਂ ਉਹ ਨਾਲ ਬੈਠ ਕੇ ਮਨਾਉਂਦੇ ਆ, ਤੇ ਹੁਣ ਇਹ ਕੱਲ੍ਹ ਖਤਮ ਹੈ, ਇਸ ਤੋਂ ਬਾਅਦ ਜਿਹੜੇ 15 ਦਿਨ ਨੇ ਫਿਰ ਸਿਆਸੀ ਆਗੂਆਂ ਦੀਆਂ ਗੱਡੀਆਂ ਨੇ, ਭਾਵੇਂ ਉਹ ਸਰਕਾਰੀ ਆ ਦੂਜੇ ਹੈ, ਇਹਨਾਂ ਦੀਆਂ ਧੂੜਾਂ ਤਰਨ ਤਾਰਨ ਦੇ ਵਿੱਚ ਪੱਟੀਆਂ ਨਜ਼ਰ ਆਉਣਗੀਆਂ। ਤੇ ਉਮੀਦ ਹੈ ਕਿ ਅਗਲੇ 12-13 ਦਿਨ ਚੋਣ ਪ੍ਰਚਾਰ ਤਰਨ ਤਾਰਨ ਦੇ ਵਿੱਚ ਬਹੁਤ ਸਖਤ ਤੇ ਗਰਮ ਹੋਵੇਗਾ, ਕਿਉਂਕਿ 9 ਤਰੀਕ ਤੱਕ ਪ੍ਰਚਾਰ ਹੈ, 9 ਦੀ ਸ਼ਾਮ ਨੂੰ ਖਤਮ ਹੋ ਜਾਏਗਾ ਤੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ, 14 ਤਰੀਕ ਨੂੰ ਉਹਦਾ ਨਤੀਜਾ ਵੀ ਦੂਜਿਆਂ ਦੇ ਨਾਲ ਹੀ ਆ ਜਾਣਾ
ਜੀ। ਸੋ ਸਾਡੇ ਰੱਖਿਆ ਮੰਤਰੀ ਨੇ ਦੇਸ਼ ਦੇ ਰਾਜਨਾਥ ਸਿੰਘ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਹਿਣਾ ਹੈ ਕਿ ਦੇਸ਼ ਦੀ ਰੱਖਿਆ ਦੇ ਲਈ ਫੌਜ ਤੇ ਸਥਾਨਕ ਪੁਲਿਸ ਦਾ ਵੱਡਾ ਨਾਲ ਸਹਿਯੋਗ ਹੈ ਜੀ।
ਜਿਹੜੇ ਸਾਡੇ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਬੜੇ ਸੁਹਿਰਦ ਆਗੂ ਨੇ, ਭਾਜਪਾ ਦੇ ਪ੍ਰਧਾਨ ਵੀ ਰਹੇ ਨੇ, ਗ੍ਰਹਿ ਮੰਤਰੀ ਵੀ ਰਹੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਬਹੁਤ ਪਤਾ ਹੈ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਸਾਡੀਆਂ ਹੱਦਾਂ ਦੀ ਰਾਖੀ ਕਰਦੀ ਹੈ ਸਾਡੀ ਭਾਰਤੀ ਫੌਜ, ਤੇ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀ ਸਥਾਨਕ ਪੁਲਿਸ, ਅਰਧ ਸੈਨਿਕ ਪੁਲਿਸ ਜਾਂ ਹੋਰ ਹੈ, ਡਿਊਟੀ ਇਹਨਾਂ ਦੀ ਵੀ ਕਿਸੇ ਗੱਲੋਂ ਘੱਟ ਨਹੀਂ। ਰਾਜਨਾਥ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ ਇੱਕ ਪਾਸੇ ਜਿਹੜਾ ਹੱਦਾਂ ਦੇ ਉੱਤੇ ਫੌਜ ਰਾਖੀ ਕਰ ਰਹੀ ਹੈ ਤੇ ਉਹਨਾਂ ਦੇ ਮੁਕਾਬਲੇ ਹੀ ਜਿਹੜੇ ਵੱਖ-ਵੱਖ ਰਾਜਾਂ ਦੀ ਪੁਲਿਸ ਹੈ, ਅਰਧ ਸੈਨਿਕ ਨੇ, ਬਲ ਨੇ ਜਾਂ ਹੋਰ ਨੇ, ਡਿਊਟੀ ਇਹਨਾਂ ਦੀ ਵੀ ਕਿਤੇ ਘੱਟ ਨਹੀਂ, ਜ਼ਿੰਮੇਵਾਰੀ ਇਹਨਾਂ ਦੀ ਵੀ ਕਿਤੇ ਘੱਟ ਨਹੀਂ। ਇਹ ਵੀ ਆਪਣੀ ਪੂਰੀ ਤਨਦੇਹੀ ਨਾਲ ਕੰਮ ਕਰਦੇ ਆ, ਇਸੇ ਕਰਕੇ ਤਾਂ ਅਪਰਾਧਿਕ ਲੋਕ ਫੜੇ ਜਾਂਦੇ ਨੇ ਔਰ ਇਹਨਾਂ ਦੀ ਡਿਊਟੀ ਕਾਰਨ ਹੀ ਤੁਸੀਂ ਲੋਕ ਘਰਾਂ ਦੇ ਵਿੱਚ ਆਰਾਮ ਦੀ, ਚੈਨ ਦੀ ਨੀਂਦ ਸੌਂਦੇ ਹੋ। ਸੋ ਅੱਜ ਦੇ ਜ਼ਮਾਨੇ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਆਪੋ ਆਪਣੇ ਥਾਂ ਦੇ ਉੱਤੇ ਬਹੁਤ ਵੱਡੀਆਂ ਨੇ ਤੇ ਉਹਨਾਂ ਨੇ ਦੋਨਾਂ ਦੀ ਉਹ ਪ੍ਰਸ਼ੰਸਾ ਕੀਤੀ ਹੈ ਕਿ ਜਿੱਥੇ ਹੱਦਾਂ ਦੇ ਉੱਤੇ ਫੌਜ, ਉੱਥੇ ਅੰਦਰੂਨੀ ਰਾਜਾਂ ਦੇ ਵਿੱਚ ਜਿਹੜੀਆਂ ਸਾਡੀਆਂ ਸਥਾਨਕ ਪੁਲਿਸ ਦੀਆਂ ਟੁਕੜੀਆਂ ਨੇ, ਉਹ ਕਿਸੇ ਵੀ ਰੂਪ 'ਚ ਹੋਣ, ਦੋਹਾਂ ਦੀ ਡਿਊਟੀ ਕਿਤੇ ਘੱਟ ਨਹੀਂ, ਦੋਨੋਂ ਹੀ ਸਨਮਾਨਯੋਗ ਤਰੀਕੇ ਦੇ ਨਾਲ ਦੇਸ਼ ਦੀ ਰੱਖਿਆ ਕਰਦੀਆਂ ਨੇ।
ਜੀ। ਸੋ ਟੋਲ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਕੰਬਾਈਨ ਦੇ ਥੱਲੇ ਆਉਣ ਦੇ ਨਾਲ ਪਿਓ ਧੀ ਦੀ ਮੌਤ ਹੋ ਗਈ ਹੈ ਜੀ।
ਇਹ ਇਲਾਕਾ ਹੈਗਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦਾ।
ਉਸ ਖੇਤਰ ਦੇ ਵਿੱਚ ਅੱਜ ਇੱਕ ਹਾਦਸਾ ਵਾਪਰਿਆ, ਬੜਾ ਦਰਦਨਾਕ ਹਾਦਸਾ। ਹਾਦਸੇ ਹਮੇਸ਼ਾ ਵਾਪਰਦੇ ਨੇ ਜਦੋਂ ਅਣਗਹਿਲੀਆਂ ਹੁੰਦੀਆਂ ਨੇ, ਔਰ ਅਣਗਹਿਲੀਆਂ ਕਰਕੇ ਹੀ ਆਮ ਤੌਰ ਤੇ ਜਦੋਂ ਕੰਬਾਈਨਾਂ ਸੜਕ ਤੇ ਜਾਂਦੀਆਂ ਨੇ, ਉਹਨਾਂ ਦਾ ਬਲੇਡ ਬਹੁਤ ਲੰਬਾ ਚੌੜਾ ਥਾਂ ਘੇਰਦਾ ਹੈ ਤੇ ਕਾਹਲੀ ਅੱਗੇ ਟੋਏ। ਸਾਡੇ ਲੋਕ ਵੀ ਕਾਹਲੀ ਕਰਦੇ ਆ, ਲਾਪਰਵਾਹੀ ਵੀ ਕਰਦੇ ਆ। ਇਹ ਹਰਗੋਬਿੰਦਪੁਰ ਸਾਹਿਬ ਦਾ ਇਲਾਕਾ ਹੈ ਜਿੱਥੇ ਕੰਬਾਈਨ ਦੀ ਲਪੇਟ ਵਿੱਚ ਆਉਣ ਨਾਲ ਚਰਨਜੀਤ ਸਿੰਘ ਤੇ ਉਹਦੀ ਪੁੱਤਰੀ ਤਰਨਪ੍ਰੀਤ ਕੌਰ ਇਹ ਮੋਟਰਸਾਈਕਲ ਤੇ ਜਾ ਰਹੇ ਸਨ ਕਿ ਕੰਬਾਈਨ ਦੀ ਲਪੇਟ 'ਚ ਆ ਗਏ ਔਰ ਮੌਕੇ ਤੇ ਹੀ ਦੋਹਾਂ ਦੀ ਮੌਤ ਹੋ ਗਈ। ਦੇਖੋ ਕੁਦਰਤ ਦੇ ਰੰਗ। ਇੱਕ ਪਾਸੇ ਅਸੀਂ ਅੱਜ ਤਿਉਹਾਰ ਮਨਾ ਰਹੇ ਹਾਂ, ਖੁਸ਼ੀਆਂ ਦਾ ਤਿਉਹਾਰ ਹੈ, ਤੇ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ। ਇਹਨਾਂ ਦੇ ਘਰ ਦੇ ਵਿੱਚ ਜਿੱਥੇ ਪਿਓ ਧੀ ਅਜਾਈਂ ਮੌਤ ਚਲੇ ਗਏ ਤੇ ਉੱਥੇ ਸੱਥਰ ਵਿਛ ਗਿਆ। ਜਦੋਂ ਇਸ ਤਰ੍ਹਾਂ ਦਾ ਸੱਥਰ ਵਿਛਦਾ, ਕੱਲਾ ਸੰਬੰਧਿਤ ਪਰਿਵਾਰ ਨਹੀਂ, ਆਸ-ਪਾਸ ਦੇ ਘਰਾਂ ਦੇ ਵਿੱਚ ਵੀ ਉਹਦਾ ਬਹੁਤ ਵੱਡਾ ਅਸਰ ਪੈਂਦਾ ਹੈ। ਇੱਥੋਂ ਸਬਕ ਇਹੋ ਹੀ ਸਿੱਖਣਾ ਚਾਹੀਦਾ ਹੈ ਕਿ ਸਾਨੂੰ ਸੜਕ ਤੇ ਜਾਣ ਵੇਲੇ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਲੋਕ ਜਿਹੜੇ ਉਲਟ ਦਿਸ਼ਾ ਦੇ ਵਿੱਚ ਆਉਂਦੇ ਹੈ, ਉਹ ਵੀ ਦੂਜੇ ਵਾਸਤੇ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨਦੇਹ ਸਾਬਤ ਹੁੰਦੇ ਨੇ। ਸੋ ਇਸ ਹਾਦਸੇ ਤਾਂ ਹੀ ਰੁਕ ਸਕਦੇ ਆ ਜੇ ਸਾਰੇ ਦੇ ਸਾਰੇ ਆਪਾਂ ਲੋਕ ਆਪਣੇ ਫਰਜ਼ ਅਦਾ ਕਰੀਏ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲੀਏ, ਆਪਣਾ ਆਵਾਜਾਈ ਦੇ ਨਿਯਮਾਂ ਦੇ ਉੱਤੇ ਡਟ ਕੇ ਪਹਿਰਾ ਦਈਏ, ਤਾਂ ਇਹਦੇ ਤੇ ਕਾਬੂ ਪਾਇਆ ਜਾ ਸਕਦਾ ਹੈ।
ਜੀ। ਸੋ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।